ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਪ ਸਭ ਨੂੰ ਅਸੀਂ ਪਹਿਲਾਂ ਵੀ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਜੋ ਬੱਚੇ ਅੰਡਰ 18 ਹੁੰਦੇ ਨੇ, ਜਿਨ੍ਹਾਂ ਦੇ ਲਾਇਸੈਂਸ ਨਹੀਂ ਬਣੇ ਹੋਏ, ਉਹਨਾਂ ਨੂੰ ਟੂ ਵੀਲਰਸ ਜਾਂ ਫੋਰ ਵੀਲਰਸ ਦੇ ਕੇ ਸੜਕਾਂ ਉੱਤੇ ਨਾ ਭੇਜਿਆ ਕਰੋ। ਹਾਲ ਹੀ ਦੇ ਵਿੱਚ ਸਤਕਾਰ ਕਮੇਟੀ ਤੋਂ ਸਿੰਘਾਂ ਨੇ ਬੱਚਿਆਂ ਨੂੰ ਸੜਕ ਦੇ ਉੱਤੇ ਟੂ ਵੀਲਰਸ ਚਲਾਉਂਦੇ ਹੋਏ ਵੇਖਿਆ ਤੇ ਉਹਨਾਂ ਨੇ ਬੱਚਿਆਂ ਨੂੰ ਰੋਕ ਕੇ ਜਦੋਂ ਉਹਨਾਂ ਦੀ ਉਮਰ ਪੁੱਛੀ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ 11-12 ਸਾਲ ਦੀ ਉਮਰ ਤੋਂ ਲੈ ਕੇ 15 ਸਾਲ ਦੀ ਉਮਰ ਤੱਕ ਦੇ ਬੱਚਿਆਂ ਨੂੰ ਅਸੀਂ ਟੂ ਵੀਲਰਸ ਦੇ ਕੇ ਸੜਕਾਂ ਉੱਤੇ ਸਕੂਲ ਜਾਣ ਵਾਸਤੇ ਭੇਜਦੇ ਹਾਂ ਤੇ ਅਸੀਂ ਇਹ ਵੀ ਨਹੀਂ ਸੋਚਦੇ ਕਿ ਉਹਨਾਂ ਦੀ ਗਲਤੀ ਕਰਕੇ ਉਹ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਨੇ ਜਾਂ ਕਿਸੇ ਹੋਰ ਨੂੰ ਹਾਦਸੇ ਦਾ ਸ਼ਿਕਾਰ ਬਣਾ ਸਕਦੇ ਨੇ। ਆਓ ਪਹਿਲਾਂ ਇਹ ਵੀਡੀਓ ਵੇਖਦੇ ਹਾਂ, ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਜੀ, ਸੇਵਾਦਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਮੇਰੇ ਨਾਲ ਨੇ ਭਾਈ ਸਾਹਿਬ ਭਾਈ ਸਤਨਾਮ ਸਿੰਘ ਤੇ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਦੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਸਿੱਖ ਸੇਵਕ ਸੰਸਥਾ। ਅਸੀਂ ਪਿਆਰਿਓ ਜਾ ਰਹੇ ਸੀਗੇ ਕਪੂਰਥਲੇ ਤੋਂ, ਇਦਾਂ ਕਿਸੇ ਮਸਲੇ ਤੇ ਇੱਧਰ ਆਏ ਆ। ਆਹ ਬੱਚਿਆਂ ਦੀ ਉਮਰ ਦੇਖੋ ਕਿੰਨੀ ਆ। ਇਹ ਬੱਚੇ ਐਕਟਿਵਾ ਲੈ ਕੇ ਤੇ ਰੋਡ ਦੇ ਉੱਤੇ ਜਾ ਰਹੇ ਨੇ, ਇਹਨਾਂ ਦੀ ਉਮਰ ਵੇਖੋ ਕਿੰਨੀ ਆ। ਤੇ ਜੇ ਬਾਈ ਚਾਂਸ ਇਹ ਸਲਿੱਪ ਹੋ ਕੇ ਕਿਤੇ ਡਿੱਗ ਪੈਂਦੇ ਆ ਜਾਂ ਕਿਸੇ ਵੀ ਢੰਗ ਨਾਲ, ਤੇ ਜਿਹਦੀ ਗੱਡੀ ਥੱਲੇ ਇਹਨਾਂ ਨੇ ਆਉਣਾ ਉਹਦਾ ਵੀ ਨੁਕਸਾਨ ਤੇ ਇਹਨਾਂ ਦੇ ਘਰਦਿਆਂ ਦਾ ਨੁਕਸਾਨ ਹੈ ਹੀ ਹੈ, ਇਹਨਾਂ ਤੁਹਾਡਾ ਆਪਣਾ ਨੁਕਸਾਨ ਤੇ ਹੈ ਹੀ ਆ। ਆ ਦੇਖੋ ਇਹਨਾਂ ਦੀ ਉਮਰ ਕਿੰਨੀ ਆ। ਆ ਜਾਓ ਸਾਈਡ ਤੇ ਆ ਜਾਓ ਜਰਾ। ਆ ਦੇਖੋ ਇਹਨਾਂ ਬੱਚਿਆਂ ਦੀ ਉਮਰ, ਤੇ ਇਹ ਐਕਟਿਵਾ ਲੈ ਕੇ ਸਕੂਲਾਂ ਦੇ ਵਿੱਚ ਜਾ ਰਹੇ ਨੇ ਇਹ ਬੱਚੇ। ਲਾਓ ਸਾਈਡ ਤੇ, ਸਾਈਡ ਤੇ ਲਾਓ 2 ਮਿੰਟ।
ਤੁਹਾਡੇ ਲਾਇਸੈਂਸ ਬਣੇ?
ਕੋਈ ਲਾਇਸੈਂਸ ਨਹੀਂ ਹੋਣਗੇ ਇਹਨਾਂ ਦੇ ਕੋਲ, ਮੁੜ ਕੇ ਕੋਈ ਸੜਕ ਹਾਦਸਾ, ਇਹਨਾਂ ਨੂੰ ਰੂਲ ਰੈਗੂਲੇਸ਼ਨ ਕਿਸੇ ਚੀਜ਼ ਦਾ ਪਤਾ? ਇੱਧਰ ਲਾਓ ਤੁਸੀਂ ਸਾਈਡ ਤੇ, 2 ਮਿੰਟ ਲਾ ਲਓ। ਕਿੰਨੀ ਉਮਰ ਆ ਗੁੜੀਆ ਤੇਰੀ? 14 ਸਾਲ। ਆ 14 ਸਾਲ ਦੀ ਉਮਰ ਜੇ, ਤੇ ਆਹ ਦੇਖ ਲਓ ਗੁਰਮੁਖ ਪਿਆਰਿਓ, ਧੀ ਆ ਕਿਸੇ ਦੀ, 14 ਸਾਲ ਉਮਰ ਆ। ਤੇਰੀ ਕਿੰਨੀ ਆ ਬਈ?
ਮੇਰੀ 15।
ਤੇਰੀ 15 ਸਾਲ। ਤੇਰੀ ਕਿੰਨੀ ਆ?
ਮੇਰੀ ਜੀ 12 ਸਾਲ।
12, 13, 15 ਸਾਲ ਦੇ ਬੱਚੇ ਐਕਟਿਵਾ ਮੋਟਰਸਾਈਕਲ ਲੈ ਕੇ ਜਾ ਰਹੇ ਨੇ। ਆਹ ਦੇਖ ਲਓ ਵੀਰ ਜੀ।
ਭਾਈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਭਾਈ ਸਾਹਿਬ ਆਪਣੇ ਕਿਨਾਂ ਤੇ ਪੁਲਿਸ
ਮੈਂ ਤੇ ਚਲੋ ਗਲਤੀ ਆ, ਨਿਆਣੇ ਬੱਚੇ।
2 ਮਿੰਟ, 2 ਮਿੰਟ ਵੀਰੇ।
ਪੰਜਾਬ ਪੁਲਿਸ ਵਾਲੇ ਚਲ ਗਏ ਨਾਲ ਗਾੜੀ ਜਿਹੜੇ।
ਆਹੋ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬੱਚਿਆਂ ਬਾਰੇ ਵੀ ਇਹ ਜਿਹੜੇ ਐਕਟਿਵਾ ਲੈ ਕੇ ਇਸ ਉਮਰ ਦੇ ਬੱਚੇ ਜਾ ਰਹੇ ਨੇ, ਤੁਹਾਡੇ ਕੀ ਵਿਚਾਰ ਇਹਨਾਂ ਬਾਰੇ ਵੀ ਇਹ ਠੀਕ ਆ?
ਉਹ ਹੈ ਤੇ ਗਲਤੀ ਆ, ਨਿਆਣੇ ਬੱਚੇ ਆ, ਛੋਟੇ ਆ।
ਛੋਟੇ ਬੱਚੇ ਆ, ਇਹਨਾਂ ਕੋਲ ਕੋਈ ਲਾਇਸੈਂਸ ਵੀ ਨਹੀਂ ਹੈ।
ਇੱਥੇ ਲਾਗੇ ਜਾਣਾ ਤਾਂ ਸਕੂਲ ਦੇ ਨਾ।
ਸਾਈਕਲ ਵੀ ਕਈ ਵਾਰੀ ਇਹ ਲਾਈਨ ਦੇ ਵਿੱਚ ਨਹੀਂ ਚਲਾਉਂਦੇ, ਜਦੋਂ ਕਦੇ ਸਕੂਲੇ ਜਾਂਦੇ ਆ ਤੇ ਬਰਾਬਰ ਹੋ ਕੇ ਜਾ ਰਹੇ।
ਨਹੀਂ, ਹਾਲ ਤਾਂ ਸਕੂਲ ਦਾ ਟਾਈਮ ਥੋੜਾ
ਨਹੀਂ ਨਹੀਂ, ਚਲੋ ਜੋ ਵੀ ਆ, ਚਲੋ ਬੇਟਾ
ਅੰਕਲ 10 ਵਜੇ ਲੱਗਦਾ।
10 ਵਜੇ ਜਾਓ।
ਵੇਖੋ ਤੁਸੀਂ ਤੁਹਾਡੇ ਟਾਈਮ
ਕਿਹੜੀ ਕਲਾਸ ਬੇਟਾ ਜੀ ਆਪ ਜੀ?
ਨਹੀਂ।
ਕਿੱਥੇ ਕਿੱਥੇ ਪੜ੍ਹਦੇ ਹੋ?
ਦਿਲਾਵਰ।
ਸਾਡਾ ਟਾਈਮ ਨਾਲ ਕੋਈ ਲੈਣਾ ਦੇਣਾ ਨਹੀਂਗਾ। ਲੈਣਾ ਦੇਣਾ ਇਸ ਚੀਜ਼ ਨਾਲ ਸੀਗਾ ਵੀ ਤੁਹਾਡੀ ਉਮਰ ਹੈਗੀ ਆ ਐਕਟਿਵਾ ਚਲਾਉਣ ਦੀ? ਦੱਸੋ ਮੈਨੂੰ, ਹੈਗੀ ਆ? ਤੁਸੀਂ ਖੁਦ ਨੁਕਸਾਨ ਕਰਨਾ ਆਪਣਾ ਤੇ ਨਾਲ ਕਿਸੇ ਦਾ ਵੀ ਕਰਨਾ,
ਦੂਸਰਾ ਜੇਲ੍ਹ ਕੱਟੂਗਾ ਜਿਹੜੇ ਥੱਲੇ ਆਊਗਾ।
ਤੇ ਤੁਹਾਡੇ ਘਰਦਿਆਂ ਨੂੰ ਕੁਝ ਨਹੀਂ ਲੈਣਾ ਦੇਣਾ। ਇਹ ਨਾ ਚੀਕ ਉਦੋਂ ਨਿਕਲਦੀ ਜਦੋਂ ਪੈਰ ਦੇ ਉੱਤੇ ਇੱਟ ਵੱਜਦੀ ਆਣ ਕੇ। ਹੁਣ ਨਹੀਂ ਤੁਹਾਡੇ ਘਰਦਿਆਂ ਨੂੰ ਫਿਕਰ ਹੈਗਾ, ਉਦੋਂ ਚੀਕਾਂ ਨਿਕਲਣੀਆਂ ਜਦੋਂ ਤੁਸੀਂ ਇੱਥੇ ਕਿਸੇ ਹਾਦਸੇ ਦਾ ਸ਼ਿਕਾਰ ਹੋ ਗਏ ਤੁਸੀਂ। ਜਦੋਂ ਤੁਸੀਂ ਕਿਸੇ ਹਾਦਸੇ ਦਾ ਸ਼ਿਕਾਰ ਹੋਏ ਨਾ, ਤੁਹਾਡੇ ਘਰਦਿਆਂ ਦੀਆਂ ਚੀਕਾਂ ਉਦੋਂ ਨਿਕਲਣੀਆਂ, ਹੁਣ ਨਹੀਂ ਉਹਨਾਂ ਦੇ ਕੰਨ ਤੇ ਜੂੰ ਰੇਂਗਦੀ। ਮੈਂ ਬੇਨਤੀ ਕਰਾਂ ਵੀਰਾਂ ਨੂੰ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਜਿਹੜੇ ਵੀ ਇਹਨਾਂ ਬੱਚਿਆਂ ਦੇ ਮਾਪਿਓ ਨੇ, ਕਿਹੜਾ ਪਿੰਡ ਆ ਭਾਈ ਤੁਹਾਡਾ?
ਭਗਵਾਨ ਭਗਵਾਨ।
ਭਗਵਾਨਪੁਰ ਪਿੰਡ ਦੇ ਬੱਚੇ ਆ, ਤੇ ਇਹਨਾਂ ਬੱਚਿਆਂ ਦੇ ਪੇਰੈਂਟਸਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਉਮਰ ਦੇ ਵਿੱਚ ਐਕਟਿਵਾ ਇਹਨਾਂ ਨੂੰ ਦੇਣੀ ਠੀਕ ਨਹੀਂ ਹੈਗੀ। ਇਹ ਬਹੁਤਾ ਲਾਡ ਪਿਆਰ ਜਿਹੜਾ ਵਾ ਚੰਗਾ ਨਹੀਂ ਹੁੰਦਾ ਬੱਚਿਆਂ ਨਾਲ। ਇਹਨਾਂ ਨਾਲ ਲਾਡ ਪਿਆਰ ਓਨਾ ਕੁ ਕਰੋ ਜਿੰਨੇ ਕਿ ਇਹ ਮਹਿਫੂਜ਼ ਰਹਿ ਸਕਣ, ਇਹਨਾਂ ਦੀ ਹਿਫਾਜ਼ਤ ਹੋਵੇ। ਇਹੋ ਜਿਹੀਆਂ ਚੀਜ਼ਾਂ ਇਹਨਾਂ ਨੂੰ ਲੈ ਕੇ ਦਿਓ। ਅਜੇ ਇਹਨਾਂ ਦੀ ਉਮਰ ਨਹੀਂ ਹੈਗੀ ਐਕਟਿਵਾ ਲੈ ਕੇ ਸੜਕ ਦੇ ਉੱਤੇ ਤੁਰਨ ਦੀ।
ਅੰਕਲ, ਬੈਗ ਬਹੁਤ ਭਾਰੇ ਆ।
ਅੱਛਾ, ਮਤਲਬ ਤੈਨੂੰ ਕੋਈ ਹਾਦਸੇ ਨਾਲ ਤੈਨੂੰ ਹੋ ਜੇ ਕੋਈ, ਇਹਦੇ ਨਾਲ ਤੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ?
ਹਾਂਜੀ। ਤੇ ਅੰਕਲ ਲੇਟ ਜਦੋਂ ਹੋਇਆ ਨੇ, ਮੈਡਮ ਮਾਰਦੇ ਆ।
ਨਹੀਂ ਤੇਰੇ ਕੋਲ ਨਹੀਂ, ਮੈਨੂੰ ਇੱਧਰ ਦੱਸ, ਰੂਲ ਹੈਗਾ ਤੇਰੇ ਕੋਲ?
ਹਾਂ।
ਜੇ ਮੈਂ ਤੇਰੇ ਤੇ ਹੁਣੇ ਚਲਾਨ ਦੀ ਗੱਲ ਕਰਦਾ, ਮੈਂ ਪੁਲਿਸ ਸੱਦਦਾ, ਲਿਆ ਤੇਰੇ ਕੋਲ ਕਿੱਥੇ ਲਾਇਸੈਂਸ ਦਿਖਾ ਮੈਨੂੰ।
ਏਦਾਂ ਅੰਕਲ ਕਈ ਲਈ ਫਿਰਦੇ ਆ।
ਐਦਾਂ ਕਿੱਦਾਂ ਲਈ ਫਿਰਦੇ ਆ?
ਏਦਾਂ ਕਹੀ ਨਹੀਂ ਲਈ ਫਿਰ।
ਇਹ ਸੋਚ ਵੇਖ ਲਓ, ਜੇ ਸਿਆਣਾ ਹੁੰਦਾ ਤੇ ਇਹਦੀ ਸੋਚ ਆ ਨਹੀਂ ਸੀ ਹੋਣੀ। ਇਹ ਜਿਹੜਾ ਜਵਾਬ ਦੇ ਰਿਹਾ ਨਾ ਅੱਗੋਂ, ਆ ਬਚਪਨਾ ਜੇ, ਇੱਥੋਂ ਦੇਖ ਲਓ ਤੁਸੀਂ ਵੀ ਜੇ ਸਿਆਣਾ ਹੁੰਦਾ ਤਾਂ ਇਦਾਂ ਕੋਈ ਜਵਾਬ ਨਹੀਂ ਸੀ ਦਿੰਦਾ ਇਹ। ਮੈਂ ਤੇਰੀ ਐਕਟਿਵਾ ਰੋਕ ਕੇ ਮੈਨੂੰ ਕੋਈ ਫਾਇਦਾ ਨਹੀਂ ਵੀਰੇ ਪੁੱਤ, ਮੈਂ ਤੇਰੀ ਜ਼ਿੰਦਗੀ ਦੀ ਗੱਲ ਕਰ ਰਿਹਾ, ਤੇਰੀ ਜ਼ਿੰਦਗੀ ਦੀ, ਵੀ ਤੂੰ ਲੈ ਕੇ ਐਸ ਉਮਰ ਦੇ ਵਿੱਚ।
ਵੇਖੋ ਤੇ ਐਕਟਿਵਾ ਲੈ ਕੇ ਘੁੰਮਣ ਡਏ ਆ, ਜੇ ਕੱਲ ਨੂੰ ਕਿਸੇ ਦਾ ਐਕਸੀਡੈਂਟ ਹੁੰਦਾ।
ਅੱਛਾ ਵੀਰ ਜੀ, ਤੁਸੀਂ 2 ਮਿੰਟ ਆਪਣੇ ਵਿਚਾਰ ਦਿਓ ਵੀ ਇਹਦੀ ਉਮਰ 15 ਸਾਲ ਆ, ਲਾਇਸੈਂਸ ਇਹਦੇ ਕੋਲ ਨਹੀਂ। ਮੈਂ ਇੱਕ ਸਤਿਕਾਰ ਕਮੇਟੀ ਤੋਂ ਸੇਵਾ ਕਰਦਾ, ਸੇਵਾਦਾਰ ਹੋਣ ਦੇ ਨਾਤੇ ਸਾਡੇ ਮਨ 'ਚ ਕੋਈ ਵਿਚਾਰ ਆਈ, ਅਸੀਂ ਖੜੇ ਆ। ਕੀ ਇਹਨਾਂ ਦੀ ਉਮਰ ਹੈਗੀ ਆ ਐਕਟਿਵਾ ਲੈ ਕੇ ਚੱਲ ਜਾਣ ਦੀ?
ਗਲਤ ਕੰਮ ਆ, ਇਹਨਾਂ ਵਾਸਤੇ ਗਲਤ ਆ। ਜਾਣੀ ਕਿ ਮਾਂ ਪਿਓ ਨੂੰ ਚਾਹੀਦਾ ਵੀ ਨਹੀਂ, ਏਦਾਂ ਛੋਟੇ ਬੱਚਿਆਂ ਨੂੰ ਨਹੀਂ ਦੇਣੀ ਚਾਹੀਦੀ ਐਕਟਿਵਾ, ਕਿਉਂਕਿ ਹਾਂ ਵੀ
ਉਹ ਅੱਗੇ ਬੱਚਾ ਚਲਾਉਣ ਲੜਾ ਰਿਹਾ ਸਗੋਂ ਅਸੀਂ ਤੇ ਕੋਈ ਇਹੋ ਜਿਹੀ ਗੱਲ ਵੀ ਨਹੀਂ ਕੀਤੀ।
ਆਹ ਦੇਖੋ, ਆਹ ਸਿਆਣਿਆਂ ਦੀ, ਮੇਰੀ ਕੋਈ ਦੋਸਤੀ ਨਹੀਂ ਹੈ ਇਹਨਾਂ ਨਾਲ, ਆਹ ਸਿਆਣਪ ਆ।
ਨਹੀਂ, ਮਾਂ ਪਿਓ ਨੂੰ ਚਾਹੀਦਾ, ਨਹੀਂ ਚਾਹੀਦਾ।
ਮੈਂ ਇਹਨਾਂ ਦੇ ਬੱਚਿਆਂ ਦੇ ਪੇਰੈਂਟਸਾਂ ਨੂੰ ਬੇਨਤੀ ਆ, ਵੀਰ ਇੱਕ ਹੋਰ ਖੜੇ ਨੇ, ਵਿਚਾਰ ਹੀ ਹੁੰਦੀ ਆ ਗੁਰਮੁਖੋ, ਬੇਨਤੀ ਇਹ ਹੈ ਵੀ ਇਹ ਬੱਚੇ ਛੋਟੇ ਨੇ, ਇਹਨਾਂ ਦੀ ਉਮਰ ਨਹੀਂ ਹੈ ਐਕਟਿਵਾ ਚਲਾਉਣ ਦੀ।
ਹਾਂਜੀ ਹਾਂਜੀ। ਜੀ ਜੀ ਜੀ।
ਕੀ ਇਹਨਾਂ ਨੂੰ ਇਸ ਉਮਰ ਦੇ ਵਿੱਚ ਐਕਟਿਵਾ ਰੋਡ ਤੇ ਲੈ ਕੇ ਚੱਲਣਾ ਚਾਹੀਦਾ?
ਨਹੀਂ ਜੀ ਨਹੀਂ, ਬਿਲਕੁਲ ਨਹੀਂ।
ਹਾਂ, ਕਿਸੇ ਦੇ ਵਿੱਚ ਮਾਰਨਗੇ, ਆਪਣਾ ਨੁਕਸਾਨ ਕਰਨਗੇ ਔਰ ਕਿਸੇ ਦਾ ਵੀ ਕਰਨਗੇ।
ਬਿਲਕੁਲ ਜੀ। ਜੀ ਜੀ।
ਹਾਂ, ਇਸ ਕਰਕੇ ਇਹਨਾਂ ਦੇ ਪੇਰੈਂਟਸਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜੇ ਕਿਤੇ ਫੇਸਬੁੱਕ ਤੇ ਵੀਡੀਓ ਤੁਹਾਡੇ ਤੱਕ ਪਹੁੰਚ ਜੇ, ਭਗਵਾਨਪੁਰ ਦੇ ਬੱਚੇ ਆ ਜਿਨ੍ਹਾਂ ਦੇ ਕੋਲ ਐਕਟਿਵਾ, ਸੋ ਇਹਦਾ ਨੰਬਰ ਜੇ PB09AE 2080, ਆਹ ਦੇਖ ਲਓ।
ਸੋ ਗੁਰਮੁਖ ਪਿਆਰਿਓ, ਬੱਚਿਆਂ ਦੀ ਸੇਫਟੀ ਰੱਖੋ, ਇੰਨਾ ਲਾਡ ਪਿਆਰ ਨਾ ਕਰੋ ਕਿ ਤੁਹਾਡੇ ਬੱਚਿਆਂ ਵਾਸਤੇ ਟੈਨਸ਼ਨ ਬਣ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਪਿਆਰਿਓ, ਸਾਡੇ ਪੁਲਿਸ ਅਤੇ ਪ੍ਰਸ਼ਾਸਨ ਵੀ ਪੂਰੇ ਜ਼ੋਰਾਂ ਨਾਲ ਲੱਗਿਆ ਹੋਇਆ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਰੋਕ ਸਕੀਏ, ਕਿਉਂਕਿ ਸਮੇਂ-ਸਮੇਂ ਸਿਰ ਬਹੁਤ ਸਾਰੇ ਪੁਲਿਸ ਮੁਲਾਜ਼ਮ ਅਜਿਹੇ ਨੇ ਜੋ ਆਪਣੀਆਂ ਵੀਡੀਓਜ਼ ਜਾਰੀ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਪੇਰੈਂਟਸ ਨੂੰ ਹਿਦਾਇਤ ਦਿੰਦੇ ਹੋਏ ਸਾਫ਼ ਨਜ਼ਰ ਆਉਂਦੇ ਨੇ ਕਿ ਬੱਚਿਆਂ ਨੂੰ ਘੱਟ ਉਮਰੇ ਮੋਟਰਸਾਈਕਲ ਜਾਂ ਸਕੂਟਰ ਦੇ ਕੇ ਘਰਾਂ ਦੇ ਵਿੱਚੋਂ ਬਾਹਰ ਤੁਸੀਂ ਨਾ ਭੇਜੋ, ਉਹ ਖਤਰਨਾਕ ਹੈ ਬੱਚਿਆਂ ਵਾਸਤੇ ਵੀ ਤੇ ਸੜਕ ਉੱਤੇ ਚੱਲ ਰਹੇ ਹੋਰ ਵਾਹਨ ਚਾਲਕਾਂ ਵਾਸਤੇ ਵੀ। ਇਸ ਲਈ ਕਿਤੇ ਨਾ ਕਿਤੇ ਸਾਡੀ ਆਪਣੀ ਮਾਪਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਸਿਰਫ ਤੇ ਸਿਰਫ ਉਦੋਂ ਹੀ ਟੂ ਵੀਲਰਸ ਜਾਂ ਫੋਰ ਵੀਲਰ ਹੈਂਡਓਵਰ ਕਰੀਏ ਜਦੋਂ ਬੱਚਾ 18 ਪਲੱਸ ਹੋ ਜਾਵੇ, ਜਦੋਂ ਉਸ ਦਾ ਲਾਇਸੈਂਸ ਬਣ ਜਾਵੇ। ਜੇਕਰ ਬੱਚਾ ਅੰਡਰ 18 ਹੈ, ਅਗਰ ਉਸ ਦਾ ਲਰਨਿੰਗ ਲਾਇਸੈਂਸ ਬਣਿਆ ਵੀ ਹੋਇਆ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪ ਉਸ ਦੇ ਨਾਲ ਬੈਠ ਕੇ ਜਾਈਏ ਜਾਂ ਆਪਣੀਆਂ ਨਜ਼ਰਾਂ ਦੇ ਸਾਹਮਣੇ ਉਸ ਤੋਂ ਡਰਾਈਵ ਕਰਵਾਈਏ, ਤਾਂ ਜੋ ਬੱਚਾ ਕਦੇ ਵੀ ਕਿਸੇ ਵੀ ਤਰ੍ਹਾਂ ਦੇ ਹਾਦਸੇ ਦਾ ਸ਼ਿਕਾਰ ਨਾ ਹੋ ਸਕੇ ਜਾਂ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਉਮੀਦ ਕਰਦੇ ਹਾਂ ਤੁਸੀਂ ਸਭ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਵੋਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।